ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਵੀਡੀਓ ਛੋਟੀ ਜਿਹੀ ਬਣਾਈ ਆ, ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਇਹਦੇ ਵਿੱਚ। ਵੀਡੀਓ ਸਾਰੀ ਦੇਖ ਲਿਓ ਤੇ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਬਾਈ ਜ਼ਰੂਰ ਕਰਿਓ ਤੇ ਚੈਨਲ ਆਪਣਾ ਫੋਲੋ ਕਰ ਲਓ। ਤੇ ਇਹਦੇ ਵਿੱਚ ਜਾਣਕਾਰੀ ਵਾਲੀਆਂ ਖੇਤੀਬਾੜੀ ਦੀਆਂ ਸਾਰੀਆਂ ਵੀਡੀਓ ਪਾਉਣੇ ਹੁੰਦੇ ਆ। ਬਾਈ, ਆਹ ਆਪਣੀ ਕਣਕ ਆ, 222 ਕਣਕ, ਤੇ ਉਹ ਜਿਹੜੀ ਸਾਹਮਣੇ ਦਾ ਉੱਗੀ ਦੀਂਦੀ ਹੈਗੀ ਉੱਥੇ, ਤੇ ਆਹ ਕਣਕ 'ਚ ਫਰਕ ਆ ਨਾ, ਆਹ ਦੇ, ਆਹ ਵੱਧ ਕਾਲੀ ਆ, ਤੁਸੀਂ ਕਹੋਗੇ ਹੁਣ ਆਹ ਘੱਟ ਕਾਲੀ ਆ। ਬਾਈ ਕਾਲੀ ਨਹੀਂ, ਇਹਦੀ ਗਰੋਥ ਵੀ ਘੱਟ ਆ ਦੇ। ਜੇ ਇਹ ਕਾਲੀ ਆ, ਉਹਦੀ ਗਰੋਥ ਵੀ ਵੱਧ ਆ, ਜੇ ਉਹ ਪੀਲੀ ਆ। ਚੱਕਰ ਪਤਾ ਕੀ ਹੋਇਆ ਹੋਇਆਗਾ? ਚੱਕਰ ਇਹ 'ਚ ਐਂ ਹੋਇਆਗਾ ਵੀ ਜਦੋਂ ਪਹਿਲਾ ਪਾਣੀ ਲਾਇਆ ਕਣਕ ਨੂੰ ਕੋਰ, ਉਹਦੇ ਉਹ ਸਾਹਮਣੇ ਦਿਸੀ ਜਾਂਦੀ ਆ ਨਾ ਜਿੱਥੇ ਤੱਕ ਪਾਣੀ ਆਇਆਗਾ, ਇੰਨਾ ਕੁ ਥਾਂ ਇਹ ਰਹਿ ਗਿਆ ਸੀ, ਦੋ ਕੁ ਮੰਜਿਆਂ ਥਾਂ ਜਾਂ ਇੱਥੇ ਕੋਲੇ ਕੋਲੇ ਜੇ। ਤੇ ਰਹਿਣੇ ਕਰਕੇ ਇਹ ਬਈ ਸਾਨੂੰ ਐਂ ਹੋ ਗਿਆ ਵੀ ਹੁਣ ਇੰਨੇ ਕੁ ਥਾਂ ਖਾਤਰ ਯਾਰ ਕਿੱਥੇ ਦੁਬਾਰੇ ਕਿਆਰਾ ਭਰਾਂਗੇ। ਤੇ ਆਹ ਦੇਖੋ ਇੱਥੇ ਕਿੰਨੀ ਗਰੋਥ ਆ ਤੇ ਇੱਧਰ ਕਿੰਨੀ ਕੁ ਰਹਿ ਗਈ ਆ, ਦੇ ਥੱਲੇ ਧਰਤੀ ਦਿਸੀ ਜਾਂਦੀ ਵੀ ਯਾਰ ਕਿੱਥੇ ਕਿਆਰਾ ਭਰਾਂਗੇ, ਵੀ ਸਾਰਾ ਕਿਆਰਾ ਖਰਾਬ ਹੋਊ ਕਣਕ ਦਾ। ਤੇ ਅਸੀਂ ਕੀ ਕਰਿਆ, ਅਸੀਂ ਇਹ ਸੱਟਤਾ ਹੀ ਇੰਨਾ ਕੁ ਥਾਂ ਵੀ ਚਲ ਅਗਲੇ ਪਾਣੀ ਤੇ ਕੱਢ ਦਿਆਂਗੇ। ਇੱਕ ਉਦੋਂ ਮੌਸਮ ਖੁਸ਼ਕ ਜਿਹਾ ਚੱਲੀ ਜਾਂਦਾ ਸੀ ਵੀ ਚਲ ਅਗਲਾ ਪਾਣੀ ਤਾਂ ਹੁਣ ਛੇਤੀ ਮੋੜਨਾ ਪਊਗਾ, ਵੀ ਉਦੋਂ ਕੱਢ ਦਿਆਂਗੇ। ਤੇ ਉਹ ਤਾਂ ਚਲ ਕੁਦਰਤ ਮਹਾਰਾਜ ਦੀ, ਮੀਂਹ ਪੈ ਗਿਆ ਤਾਂ ਕਰਕੇ ਇਹ ਵਧੀਆ ਗਰੋਥ ਹੋ ਗਈ। ਤੇ ਇਹਦੇ ਵਿੱਚ ਐਂ ਜਾਣਕਾਰੀ ਦੇਣੀ ਸੀ ਵੀ ਇਹ ਪਹਿਲਾ ਪਾਣੀ ਬਈ ਜ਼ਰੂਰੀ ਆ ਕਣਕ ਨੂੰ, ਲੱਗੇ ਵਾਢੇ ਦਾ, ਲੱਗੇ ਪਤਲਾ, ਠੀਕ ਆ। ਜਦੋਂ ਆਪਾਂ ਐਂ ਕਹਿ ਦਿੰਦੇ ਵੀ ਡੋਬੂ ਸੋਕੂ ਜਿਹਾ ਕਰਦੇ ਯਾਰ, ਥਾਂ ਰਹਿੰਦਾ ਜਿੱਥੇ ਮਾੜਾ ਮੋਟਾ ਰਹਿ ਜਾਣ ਦੇ, ਅਗਲੀ ਵਾਰ ਕੱਢ ਦਿਆਂਗੇ। ਬਈ ਇਹ ਕਣਕ ਗਰੋਥ ਨਹੀਂ ਪ੍ਰੋਪਰ ਕਰਦੀ ਉੱਥੇ। ਇਹ ਮੈਂ ਪਹਿਲਾਂ ਵੀ ਤਜਰਬਾ ਦੇਖਿਆ ਗਾ। ਪਹਿਲਾਂ ਉਦੋਂ ਮੈਂ YouTube ਤੇ ਵੀਡੀਓ ਪਾਉਂਦਾ ਨਹੀਂ ਹੁੰਦਾ ਸੀ, ਉਦੋਂ ਮੈਥੋਂ ਦੋ ਕੁ ਮੰਜਿਆਂ ਥਾਂ ਹੀ ਕਿਸੇ ਕਿਆਰੇ 'ਚ ਰਹਿ ਗਿਆ ਸੀ ਆਪਣੇ ਵਾਹਣ 'ਚ ਹੀ। ਤੇ ਉੱਥੇ ਕਣਕ ਨੇ ਗਰੋਥ ਘੱਟ ਕਰੀ ਤੇ ਪਹਿਲਾਂ ਹੀ ਨਿੱਸਰ ਗਈ ਉਹ ਟਾਈਮ ਤੋਂ ਆਪਦੇ ਤੋਂ ਪਹਿਲਾਂ ਹੀ ਛੋਟੀ ਛੋਟੀ ਬੱਲੀਆਂ ਕੱਢ ਗਈ, ਬੂਝਾ ਵੀ ਨਹੀਂ ਮਾਰਿਆ ਤੇ ਕੱਦ ਵੀ ਨਹੀਂ ਕਰਿਆ। ਤੇ ਨਾਲੇ ਅਸੀਂ ਮਗਰੋਂ ਪਾਣੀ ਲਾਤਾ ਸੀ ਉਹਨੂੰ ਪੂਰਾ ਦੂਜਾ ਪਾਣੀ ਵੀ, ਫੇਰ ਵੀ ਯਾਰ ਜਿਹੜਾ ਪਹਿਲੇ ਪਾਣੀ ਤੇ ਗਰੋਥ ਕਰਨੀ ਆ, ਉਹ ਪਹਿਲੇ ਪਾਣੀ ਤੇ ਹੀ ਕਰਨੀ ਆ, ਉਹ ਦੂਜੇ ਤੇ ਨਹੀਂ ਕਰਦੀ। ਤੇ ਆਹ ਦੇਖੋ, ਹਜੇ ਵੀ ਮੀਂਹ ਪੈ ਗਿਆ ਆਪਣਾ ਜਮਾਂ ਟਾਈਮ ਤੇ, ਵੀ ਕੋਈ ਲੇਟ ਨਹੀਂ ਹੋਇਆ, ਤੇ ਫੇਰ ਵੀ ਗਰੋਥ ਦਾ ਪੂਰਾ ਹੀ ਫਰਕ ਆ ਯਾਰ। ਆਹ ਦੇ ਹੁਣ ਇਹਦੇ ਵਿੱਚ ਦੀਂਦਾ, ਆਹ ਦੇਖੋ ਕਿੰਨਾ ਬੂਝਾ ਮਾਰਿਆ ਕਣਕ ਨੇ ਇਹਦੇ ਵਿੱਚ। ਇਹ ਵਾਹਣ 'ਚ ਬਾਈ ਆਪਣੇ ਮੱਕੀ ਲਾਈ ਹੋਈ ਸੀ, ਮੱਕੀ ਵਾਲਾ ਵਾਹਣ ਆ ਇਹ। ਥੋੜ੍ਹੀ ਜਿਹੀ ਕਣਕ ਐਂ ਲੱਗਦਾ ਪੀਲਕ ਜਿਹੀ ਆ, ਪੀਲਕ ਨਹੀਂ ਹੈਗੀ, ਉਹ ਕਾਲੀ ਹੋਈ ਵੱਧ ਖੜ੍ਹੀ ਆ, ਵੀ ਉਹਨੂੰ ਦੇਖ ਕੇ ਐਂ ਲੱਗਦਾ ਵੀ ਕਣਕ ਪੀਲੀ ਪਈ ਹੋਈ ਹੈਗੀ। ਤੇ ਕਣਕ ਪੂਰੀ ਸੋਹਣੀ ਖੜ੍ਹੀ ਆ। ਤੀਜਾ ਯੂਰੀਆ ਨੂੰ ਪਾਤਾ, ਤਿੰਨ ਯੂਰੀਏ ਪੈ ਗਏ। ਜੇ ਤਾਂ ਹੋਰ ਕੋਈ ਲੱਗੀ ਝਾਕ ਆਪਾਂ ਨੂੰ ਵੀ ਲੱਗਿਆ ਵੀ ਆਪਣੀ ਕਣਕ ਡਾਊਨ ਆ, ਫਿਰ ਤਾਂ ਇੱਕ ਗੱਟਾ ਲਾ ਦਿਆਂਗੇ, ਨਹੀਂ ਵੈਸੇ ਕੋਈ ਛੇਤੀ ਛੇਤੀ ਲਾਉਂਦੇ ਨਹੀਂਗੇ। ਤੇ ਬਾਈ ਕਿਸੇ ਵੀ ਯੂਟਿਊਬਰ ਦੇ ਮਗਰ ਲਾ ਕੇ ਇੱਕ ਗੱਟਾ ਜਾਂ ਦੋ ਗੱਟੇ ਜਾਂ ਤਿੰਨ ਗੱਟੇ ਜਿਹੜਾ ਕਹਿੰਦੇ ਹੈਗੇ ਵੀ ਲਾਓ ਯੂਰੀਆ, ਬਾਈ ਕਿਸੇ ਵੀ ਯੂਟਿਊਬਰ ਦੇ ਮਗਰ ਲਾ ਕੇ ਇਹੋ ਜਿਹਾ ਕੰਮ ਨਾ ਕਰ ਲਿਓ। ਤੁਸੀਂ ਆਪਦੀ ਫਸਲ ਦੀ ਕੰਡੀਸ਼ਨ ਦੇਖੋ, ਜੇ ਤੁਹਾਡੀ ਫਸਲ ਦੀ ਕੰਡੀਸ਼ਨ ਸਹੀ ਹੈਗੀ ਤੇ ਤੁਸੀਂ ਤਿੰਨ ਗੱਟਿਆਂ ਨਾਲ ਵੀ ਸਾਰ ਲਓ, ਠੀਕ ਆ। ਤੇ ਜੇ ਤੁਹਾਡੀ ਫਸਲ ਦੀ ਕੰਡੀਸ਼ਨ ਡਾਊਨ ਆ ਯਾਰ ਪਹਿਲਾਂ ਨਾਲੋਂ, ਵੀ ਤੁਹਾਨੂੰ ਐਂ ਲੱਗਦਾ ਵੀ ਯਾਰ ਮਸਾਂ ਜੇ ਰਲੀ ਆ ਹਨਾ, ਫਿਰ ਬਾਈ ਤਿੰਨ ਗੱਟੇ ਚਾਰ ਵੀ ਪਾ ਲਓ ਯਾਰ, ਕੋਈ ਚੱਕਰ ਨਹੀਂ, ਇੱਕ ਗੱਟੇ ਨਾਲ ਕੋਈ ਫਰਕ ਨਹੀਂ ਪੈਂਦਾ। ਵੀ ਫਰਕ ਕੀ ਹੈਗਾ, ਕੁਛ ਨਹੀਂ ਹੁੰਦਾ। ਕਹਿੰਦੇ ਵੀ ਉੱਥੇ ਜੀ ਉੱਨ ਯੂਰੀਆ ਤੇ ਵਾਹਣ ਲੱਗ ਜਾਂਦਾ, ਕੁਛ ਨਹੀਂ ਲੱਗਦਾ ਬਾਈ। ਅਸੀਂ ਤਿੰਨ ਚਾਰ ਵੀ ਪਾ ਕੇ ਦੇਖਿਆ ਤੇ ਤਿੰਨ ਤੇ ਵੀ ਪਾ ਕੇ ਦੇਖਿਆ, ਕੋਈ ਫਰਕ ਨਹੀਂ ਪੈਂਦਾ। ਫਰਕ ਸਾਰਾ ਪੈਂਦਾ ਮੌਸਮ ਤੇ ਕੰਡੀਸ਼ਨ ਤੇ। ਜੇ ਮੌਸਮ ਸਹੀ ਆ ਤੇ ਵਧੀਆ, ਜਿਵੇਂ ਹੁਣ ਆਹ ਮੌਸਮ ਨੂੰ ਸਹੀ ਆ ਕਣਕਾਂ ਖਾਤਰ, ਧੁੰਦ ਧੰਦ ਪੂਰੀ ਵਧੀਆ ਹੈਗੀ, ਤੇ ਇਹਨਾਂ ਦਿਨਾਂ 'ਚ ਯਾਰ ਕਣਕ ਪੂਰੀ ਫੁੱਲ ਗਰੋਥ ਕਰੂਗੀ ਹਨਾ। ਇਹ ਤੁਸੀਂ ਆਪਦਾ ਤੀਜਾ ਗੱਟਾ ਚੌਥਾ ਪਾਉਣਾ ਹੈਗਾ ਤਾਂ ਦੇਖ ਕੇ ਪਾਇਓ ਹਨਾ, ਵੀ ਕਿਤੇ ਤੁਹਾਡੀ ਕਣਕ ਪਹਿਲਾਂ ਹੀ ਫਸੀ ਖੜੀ ਹੋਵੇ ਤੇ ਤੁਸੀਂ ਚੌਥਾ ਗੱਟਾ ਹੋਰ ਠੋਕ ਦਿਓ ਵਿੱਚ, ਮਗਰ ਊਂ ਹੀ ਅੰਨ ਜੁੱਲ ਜਿਹਾ ਬਣ ਕੇ ਡਿੱਗ ਪਏ, ਉਹਦਾ ਵੀ ਕੋਈ ਫਾਇਦਾ ਨਹੀਂ ਯਾਰ, ਝਾੜ ਘੱਟ ਜਾਂਦਾ ਹਨਾ। ਤੇ ਕੰਡੀਸ਼ਨ ਦੇਖੋ ਯਾਰ ਆਪਦੀ ਕਣਕ ਦੀ, ਜੇ ਕੰਡੀਸ਼ਨ ਸਹੀ ਆ ਫਿਰ ਤਾਂ ਰਹਿਣ ਦਿਓ, ਜੇ ਕੰਡੀਸ਼ਨ ਡਾਊਨ ਲੱਗਦੀ ਆ ਤਾਂ ਫਿਰ ਇੱਕ ਗੱਟਾ ਪਾ ਦਿਓ। ਕੋਈ 265 ਰੁਪਈਏ ਨਾਲ ਆਪਣੀ ਜਾਨ ਨਹੀਂ ਨਿਕਲਦੀ। ਜੇ ਝਾੜ ਘੱਟ ਗਿਆ ਫਿਰ ਬੰਦਾ ਸਾਲ ਭਰ ਹੀ ਪਛਤਾਈ ਜਾਂਦਾ, 6 ਮਹੀਨੇ ਦੀ ਖੇਤੀ ਆ। ਤੇ ਆਹ ਛੋਟੀ ਜਿਹੀ ਬਾਈ ਜਾਣਕਾਰੀ ਦੇਣੀ ਸੀ। ਆਪਣਾ YouTube ਤੇ Facebook channel follow ਕਰ ਲਓ। ਧੰਨਵਾਦ ਜੀ।